ਮੈਂ ਕਾਫੀ ਦਿਨਾਂ ਤੋਂ ਇਹ ਚਰਚਾ ਸੁਣ ਰਿਹਾ ਸੀਗਾ ਅ, ਕਿ ਗੜਸ਼ੰਕਰ ਜਿਹੜਾ ਸਾਡਾ ਹੁਸ਼ਿਆਰਪੁਰ ਦਾ ਹਿੱਸਾ ਹੈ, ਗੜਸ਼ੰਕਰ ਬਲਾਕ ਦਾ ਬਲਾਕ ਨੂੰ ਕੱਟ ਕੇ ਸ਼੍ਰੀ ਅਨੰਦਪੁਰ ਸਾਹਿਬ ਜ਼ਿਲ੍ਹਾ ਜਿਹੜਾ ਨਵਾਂ ਬਣਨ ਜਾ ਰਿਹਾ, ਜੋ ਅਫਵਾਹ ਸੁਣ ਰਹੇ ਸੀ ਅਸੀਂ, ਉਹ ਮੈਂ ਇਸ ਗੱਲ ਦੀ ਨਿਖੇਧੀ ਕਰਦਾ ਕਿ ਸਾਡਾ ਜ਼ਿਲ੍ਹੇ ਨੂੰ ਹੋਰ ਕੱਟ ਵੱਢ ਕੇ ਛੋਟਾ ਨਾ ਕਰੋ। ਠੀਕ ਹੈ, ਗੁਰੂ ਮਹਾਰਾਜ ਦੇ ਸ਼ਹੀਦੀ ਜਿਹੜਾ ਦਿਵਸ ਆ ਰਿਹਾ ਹੈ, ਤੁਸੀਂ ਸ਼ਰਧਾਂਜਲੀ ਦੇਣੀ ਹੈ। ਅ, ਰੋਪੜ ਜੀਓਗ੍ਰਾਫਿਕਲੀ ਜਿਹੜਾ ਹੈਗਾ, ਉਹ ਮੇਰਾ ਖਿਆਲ ਹੈ ਅਨੰਦਪੁਰ ਸਾਹਿਬ ਦੇ ਬਿਲਕੁਲ ਨਾਲ ਹੈ, ਇਹ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਹੈ। ਔਰ ਮੈਂ ਸਮਝਦਾ ਵੀ ਅਗਰ ਜ਼ਿਲ੍ਹਾ ਬਣਾਉਣਾ ਹੈ ਤਾਂ ਰੋਪੜ ਦੀ ਜਗ੍ਹਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਤਾ ਜਾਵੇ, ਤਾਂ ਉਹਦੇ 'ਚ ਕੋਈ ਮੇਰਾ ਖਿਆਲ ਹੈ ਵੀ ਨਾ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ, ਨਾ ਅ, ਰੋਪੜ ਦੇ ਲੋਕਾਂ ਨੂੰ ਜਾਂ ਅ, ਰੋਪੜ ਦੇ ਲਾਗਲੇ ਜਿਹੜੇ ਪਿੰਡ ਹੈ, ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਫਰਕ ਨਹੀਂ ਪਏਗਾ। ਅ, ਮੈਨੂੰ ਅੱਜ ਪਤਾ ਲੱਗਾ ਕਿ ਸਾਡੇ ਹੁਸ਼ਿਆਰਪੁਰ ਦੇ ਐਮਐਲਏ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਕੋਲ ਸਾਡੇ ਬਾਰ ਕੌਂਸਲ ਦੇ ਪ੍ਰਧਾਨ ਆਪਣੇ ਕੁਲੀਗਸ ਨਾਲ ਆਏ ਸੀਗੇ ਬੇਨਤੀ ਕਰਨ ਵਾਸਤੇ ਕਿ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਗੜਸ਼ੰਕਰ ਬਲਾਕ ਨਾ ਕੱਟਿਆ ਜਾਵੇ। ਤਾਂ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਸਪੀਕਰ ਫੋਨ ਤੇ ਡਿਪਟੀ ਸਪੀਕਰ ਰੌੜੀ ਸਾਹਿਬ ਨਾਲ ਗੱਲ ਕੀਤੀ ਔਰ ਰੌੜੀ ਸਾਹਿਬ ਨੇ ਇਹ ਗੱਲ ਕਹੀ ਕਿ ਉਹ ਤਾਂ ਹੁਣ ਹੋ ਗਿਆ। ਇਹਦਾ ਮਤਲਬ ਇਹ ਹੈ ਕਿ ਬਿਲਕੁਲ ਕਲੀਅਰ ਹੈ, ਅਗਰ ਉਹਨਾਂ ਦੇ ਕਹਿਣ ਮੁਤਾਬਕ, ਕਿ ਉਹ ਗੜਸ਼ੰਕਰ ਬਲਾਕ ਹੈ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਨਵਾਂ ਜ਼ਿਲ੍ਹਾ ਬਣ ਰਿਹਾ, ਉਹਦੇ ਮਿਲਾਨ ਜਾ ਰਹੇ ਹੈ। ਅ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਆਪਣੇ ਸਾਰੇ ਸਾਥੀਆਂ ਨਾਲ, ਹਲਕਾ ਇੰਚਾਰਜਾਂ ਨਾਲ, ਐਕਸ ਐਮਐਲਏਜ਼ ਨਾਲ ਰਾਏ ਕੀਤੀ ਹੈ ਔਰ ਸਾਰੇ ਇਸ ਗੱਲ ਦੀ ਅਸੀਂ ਅ, ਵਿਰੋਧ ਕਰਾਂਗੇ। ਅ, ਇਹਦੇ ਵਿੱਚ ਮੈਂ ਸਮਝਦਾ ਵੀ ਵਿਰੋਧ ਕਰਨਾ ਬਣਦਾ ਵੀ ਹੈ ਸਾਡਾ ਕਿ ਜ਼ਿਲ੍ਹਾ ਸਾਡਾ ਬਹੁਤ ਛੋਟਾ ਹੋ ਜਾਏਗਾ ਔਰ ਜੀਓਗ੍ਰਾਫਿਕਲੀ ਗੜਸ਼ੰਕਰ ਦੇ ਲੋਕਾਂ ਨੂੰ ਸਾਰੀ ਜਿਹੜੀ ਸਹੂਲਤ ਹੈ, ਅ, ਸਾਡੇ ਡਿਸਟ੍ਰਿਕਟ ਹੈੱਡਕੁਆਟਰ ਦਾ ਜਿਹੜਾ ਹੁਸ਼ਿਆਰਪੁਰ ਡਿਸਟ੍ਰਿਕਟ ਹੈੱਡਕੁਆਟਰ ਹੈ, ਉਹਦੇ ਨਾਲ ਬਹੁਤ ਜ਼ਿਆਦਾ ਉਹਨਾਂ ਨੂੰ ਸਹੂਲਤ ਹੈਗੀ ਹੈ। ਤੇ ਮੈਂ ਸਮਝਦਾ ਕਿ ਸਾਰੇ ਅਸੀਂ ਸਾਥੀ, ਸਾਰੀ ਕਾਂਗਰਸ ਪਾਰਟੀ ਮਿਲ ਕੇ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕਰੇਗੀ। ਬਹੁਤ ਬਹੁਤ ਧੰਨਵਾਦ। ਜੈ ਹਿੰਦ।